ਦਮਦਮਾ ਸਾਹਿਬ ਦੀ ਧਰਤੀ ਤੇ ਜਦੋਂ ਇਹ ਬੀੜ ਤਿਆਰ ਕਰਵਾਈ ਲਿਖਾਰੀ ਭਾਈ ਮਨੀ ਸਿੰਘ ਜੀ ਨੇ ਤੇ ਬਾਬਾ ਦੀਪ ਸਿੰਘ ਜੀ ਨੇ, ਸਹਾਇਕ ਲਿਖਾਰੀ, ਮਦਦ ਕਰਨ ਵਾਲੇ ਸਹਾਇਕ, ਕਲਮਾਂ ਘੜ ਕੇ ਦਿੰਦੇ ਨੇ, ਸਿਆਹੀ ਘੋਲ ਕੇ ਤਿਆਰ ਕਰਕੇ ਦੇਣੀ, ਕਾਗਜ਼ ਨੂੰ ਤਰਤੀਬਵਾਰ ਤਹਿ ਬਣਾ ਕੇ ਕਾਗਜ਼ ਦੇਣਾ। ਬੀੜ ਲਿਖਵਾਈ ਗਈ ਭਾਈ ਮਨੀ ਸਿੰਘ ਜੀ ਤੋਂ ਤੇ ਉਸ ਬੀੜ ਦੇ ਚਾਰ ਅਲੱਥੇ ਕੀਤੇ ਬਾਬਾ ਦੀਪ ਸਿੰਘ ਜੀ ਨੇ। ਚਾਰ ਬੀੜਾਂ ਆਪਣੀ ਕਲਮ ਦੇ ਨਾਲ ਆਪ ਲਿਖੀਆਂ। ਤੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੱਖਣ ਨੂੰ ਜਾਣ ਲੱਗਿਆ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਦੀ ਸੇਵਾ ਸੰਭਾਲ ਗਏ। ਇੱਥੇ ਹੁਣ ਸੇਵਾ ਚੱਲਦੀ ਰਹੀ। ਉਮਰ ਬਾਬਾ ਦੀਪ ਸਿੰਘ ਦੀ ਵੀ ਵੱਡੀ ਹੋ ਗਈ। ਤੇ ਪਿਆਰਿਓ, ਦੂਜੇ ਪਾਸੇ ਸਿੱਖਾਂ ਦਾ ਪੱਤਾ ਪੱਤਾ ਦੁਸ਼ਮਣ ਬਣ ਗਿਆ। ਹਰਮੰਦਰ ਸਾਹਿਬ ਉਹ ਜਗ੍ਹਾ ਜਿਹਨੂੰ ਹਰਮੰਦਰ ਸਾਹਿਬ ਨੂੰ ਵਚਨ ਹੈ, ਹਰ ਮੰਦਰ ਹਰ ਸਾਜਿਆ, ਹਰ ਬਸੈ ਜਿਸ ਨਾਲ। ਹਰੀ ਦੇ ਮੰਦਰ ਹਰਮੰਦਰ ਸਾਹਿਬ ਨੂੰ ਇਹ ਬਖਸ਼ਿਸ਼ ਹੈ। ਕਈ ਵਾਰੀ ਕਿ ਨਾ ਸਾਧ ਸੰਗਤ ਇੱਥੇ ਲੋਕ ਸਵਾਲ ਕਰਦੇ ਨੇ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਹਰਮੰਦਰ ਸਾਹਿਬ ਦੇ ਵਿੱਚ ਪ੍ਰਕਾਸ਼ ਹੈ, ਉਹੀ ਗੁਰੂ ਗ੍ਰੰਥ ਸਾਹਿਬ ਉਰੇ ਪ੍ਰਕਾਸ਼ ਆਪਣੇ ਕੋਲ। ਬਾਣੀ ਤਾਂ ਉੱਥੇ ਵੀ ਇਹੀ ਹੈ। ਆਹ ਬਾਣੀ ਵੀ ਉਹ ਜਿਹਨੂੰ ਮੱਥਾ ਟੇਕਦੇ ਆ। ਹਰਮੰਦਰ ਸਾਹਿਬ ਦੀ ਮਹੱਤਤਾ ਵੱਡੀ ਕਿਉਂ ਹੈ? ਹਰਮੰਦਰ ਸਾਹਿਬ ਦੀ ਮਹੱਤਤਾ ਵੱਡੀ ਇਸ ਕਰਕੇ ਹੈ ਕਿਉਂਕਿ ਹਰਮੰਦਰ ਸਾਹਿਬ ਨੂੰ ਮਹਾਰਾਜ ਨੇ ਆਪਣੇ ਹੱਥੀਂ ਬਣਾਇਆ ਹੈ। ਹੋਰ ਕਿਸੇ ਅਸਥਾਨ ਦੇ ਉੱਤੇ ਸਤਿਗੁਰਾਂ ਦੇ ਆਪਣੇ ਆਪ ਹੱਥ ਨਹੀਂ, ਸੰਗਤਾਂ ਨੇ ਸੇਵਾ ਕੀਤੀ ਹੈ ਸਥਾਨਾਂ ਦੀ, ਕਾਰੀਗਰਾਂ ਨੇ। ਰਾਮਦਾਸ ਸਰੋਵਰ ਨੂੰ ਪਟਾਉਣ ਦੀ ਸੇਵਾ ਗੁਰੂ ਰਾਮਦਾਸ ਮਹਾਰਾਜ ਦੀ, ਨਗਰ ਵਸਾਇਆ ਉਹਨਾਂ ਨੇ ਪਹਿਲਾਂ, ਫਿਰ ਸਰੋਵਰ ਪਟਾਇਆ। ਇਹਨੂੰ ਪੱਕਾ ਕਰਾਉਣ ਦੀ ਔਰ ਹਰਮੰਦਰ ਸਾਹਿਬ ਦੀ ਨੀਂਹ ਰੱਖਣ ਦੀ ਜਿਹੜੀ ਸੇਵਾ, ਉਹ ਗੁਰੂ ਅਰਜਨ ਦੇਵ ਮਹਾਰਾਜ ਨੇ ਆਪ ਹੱਥੀਂ ਕਰਾਈ ਹੋਈ ਹੈ। ਆਪ ਹਰ ਮੰਦਰ ਹਰ ਸਾਜਿਆ, ਹਰ ਵਸੈ ਜਿਸ ਨਾਲ, ਡਿਠੈ ਸਭੈ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਉਹ ਹਰੀ ਦਾ ਮੰਦਰ ਹੈ। ਉਹਦੀ ਬੇਅਦਬੀ ਜਦੋਂ ਹੋਣ ਲੱਗੀ ਕਿ ਨਾ ਪਿਆਰਿਓ, ਮੁਗਲਾਂ ਦਾ ਰਾਜ ਤੇ ਇਤਨਾ ਗੁਰੂ ਘਰ ਦੀ ਬੇਅਦਬੀ, ਰਾਮਦਾਸ ਸਰੋਵਰ ਨੂੰ ਮਿੱਟੀ ਪਾ ਕੇ ਪੂਰਿਆ ਗਿਆ, ਬੰਦ ਕੀਤਾ ਗਿਆ। ਪੱਤਾ ਪੱਤਾ ਸਿੰਘਾਂ ਦਾ ਵੈਰੀ। ਫਿਰ ਉਸ ਸਮੇਂ ਬਾਬਾ ਦੀਪ ਸਿੰਘ ਜੀ ਕੋਲ ਜਦੋਂ ਸੁਨੇਹਾ ਜਾਂਦਾ ਦਮਦਮਾ ਸਾਹਿਬ ਦੀ ਧਰਤੀ ਤੇ, ਕਿਉਂਕਿ ਅੱਜ ਵਰਗਾ ਸਾਧਨ ਤਾਂ ਹੈ ਨਹੀਂ, ਹੁਣ ਤਾਂ ਹਜ਼ਾਰਾਂ ਕੋਹ ਬੈਠੇ ਬੰਦੇ ਵੀਡੀਓ ਕਾਲਾਂ ਕਰਕੇ ਪਰਿਵਾਰ ਨਾਲ ਗੱਲਾਂ ਕਰੀ ਜਾਂਦੇ ਆ, ਫੋਰਨਾਂ 'ਚ ਬੈਠੇ ਬੱਚੇ, ਮੋਬਾਈਲਾਂ ਦਾ ਵਰਤੋਂ ਹੈ। ਉਦੋਂ ਪੱਤਾ ਪੱਤਾ ਸਿੱਖਾਂ ਦਾ ਵੈਰੀ ਸੀ। ਤੁਰ ਕੇ ਫਿਰ ਜਾ ਕੇ ਜਦੋਂ ਸੁਨੇਹਾ ਮਿਲਦਾ ਬਾਬਾ ਦੀਪ ਸਿੰਘ ਨੂੰ ਵੀ ਹਰਿਮੰਦਰ ਦੀ ਬੇਅਦਬੀ ਹੋ ਰਹੀ ਹੈ, ਫਿਰ ਉਸ ਸਮੇਂ ਤਕਰੀਬਨ 84 ਸਾਲ ਦੀ ਉਮਰ ਹੈ ਬਾਬੇ ਦੀਪ ਸਿੰਘ ਦੀ, ਬਿਰਧ ਉਮਰ 84 ਸਾਲ ਦੀ, ਉਮਰ 84 ਸਾਲ ਦੀ ਹੈ। ਡੌਲੇ ਫਰਕੇ, ਅੱਖਾਂ 'ਚ ਖੂਨ ਉਤਰਿਆ। ਗੁਰਮੁਖ ਪਿਆਰਿਓ, ਗੁਰੂ ਦੀ ਬੇਅਦਬੀ, ਕਿਉਂਕਿ ਗੁਰਬਾਣੀ ਇਹ ਗੱਲ ਕਹਿੰਦੀ ਹੈ, ਗੁਰ ਕੀ ਨਿੰਦਾ ਸੁਣੇ ਨਾ ਕਾਨ। ਸਿੱਖ ਜਿਹੜਾ ਸਿੱਖ ਹੈਗਾ ਨਾ, ਗੁਰੂ ਨਾਲ ਪਿਆਰ ਕਰਨ ਵਾਲਾ, ਸਿੱਖ ਨੂੰ ਗਾਲਾਂ ਕੋਈ ਕੱਢੀ ਜਾਵੇ, ਬੰਦਾ ਚੰਗਾ ਬੋਲੀ ਜਾਵੇ, ਵੱਖਰੀ ਗੱਲ ਹੈ, ਪਰ ਜੇ ਕੋਈ ਗੁਰੂ ਨੂੰ ਮਾੜਾ ਕਹੇਗਾ ਨਾ, ਫਿਰ ਜੇ ਸਿੱਖ ਆ ਉਹਦਾ ਖੂਨ ਖੌਲੂਗਾ। ਜਿਹਦਾ ਹੈ ਖੂਨ ਵਿੱਚ ਉਹ ਗੈਰਤ ਖਤਮ, ਫਿਰ ਤਾਂ ਕੋਈ ਗਾਲਾਂ ਕੱਢੀ ਜਾਵੇ ਸਾਨੂੰ ਤਾਂ ਅਸਰ ਨਹੀਂ, ਫਿਰ ਤਾਂ ਆਪਾਂ ਕਹੀਏ ਵੀ ਆਪੇ ਭੁਗਤੂ ਅਗਲਾ, ਆਪੇ ਭੁਗਤੂ, ਐਂ ਕਹਿੰਦੇ ਨੇ। ਪਰ ਜੇ ਪ੍ਰੇਮ ਹੈ ਗੁਰੂ ਦਾ ਅੰਦਰ, ਫਿਰ ਗੁਰੂ ਦੀ ਨਿੰਦਾ ਸੁਣ ਨਹੀਂ ਸਕਦਾ ਸਿੱਖ। ਗੁਰ ਕੀ ਨਿੰਦਾ ਸੁਣੇ ਨਾ ਕਾਨ। ਤੇ ਪਿਆਰਿਓ, ਫੇਰ ਬਾਬਾ ਦੀਪ ਸਿੰਘ ਨੇ ਉੱਥੇ ਸਾਧ ਸੰਗਤ ਖੰਡੇ ਦੇ ਨਾਲ ਲਕੀਰ ਕੱਢੀ ਹੈ ਵੀ ਆਓ ਜਿਹਨੇ ਲਾੜੀ ਮੌਤ ਨਾਲ ਲੜਨਾ ਹੈ, ਕਿਉਂਕਿ ਪਤਾ ਹੈ ਵੀ ਦੁਸ਼ਮਣ ਜ਼ਿਆਦੇ ਹੈ, ਦੁਸ਼ਮਣ ਦੇ ਨਾਲ ਲੜਨਾ ਉੱਥੇ ਮੌਤ ਨਾਲ ਹੀ ਲੜਨਾ ਹੈ। ਆਓ ਜਿਹਨੇ ਮੌਤ ਨਾਲ ਲੜਨਾ ਹੈ, ਜਿਹਨੇ ਮੌਤ ਵਿਆਹੁਣੀ ਹੈ, ਆਓ ਸਾਡੇ ਨਾਲ। ਖੰਡੇ ਨਾਲ ਲਕੀਰ ਕੱਢ ਕੇ ਬਾਬਾ ਦੀਪ ਸਿੰਘ ਨੇ ਗੁਰਮੁਖ ਪਿਆਰਿਓ ਉੱਥੋਂ ਫਿਰ ਅਰਦਾਸਾਂ ਸੋਧਿਆ ਦਮਦਮਾ ਸਾਹਿਬ ਤੋਂ। ਅਰਦਾਸ ਸੋਧ ਕੇ ਕਿ ਗੁਰੂ ਰਾਮਦਾਸ ਮਹਾਰਾਜ, ਇਹ ਸਿਰ ਤੁਹਾਡੀ ਸੇਵਾ 'ਚ ਹਾਜ਼ਰ ਹੈ, ਮੈਂ ਤੁਹਾਡੀ ਚਰਨਾਂ ਵਿੱਚ ਇਹ ਸਿਰ ਭੇਟ ਕਰਨ ਆ ਰਿਹਾ, ਕਿਰਪਾ ਕਰਕੇ ਮੇਰੀ ਭੇਟਾ ਪ੍ਰਵਾਨ ਕਰ ਲਿਓ।